ਇੱਕ ਕਮਾਈ ਵਾਲੇ ਮਹਾਂਪੁਰਸ਼ਾਂ ਨੂੰ ਕਿਸੇ ਨੇ ਕਿਹਾ ਸੀ ਜੀ, ਨੇਮ ਵੱਡਾ ਹੈ ਕਿ ਪ੍ਰੇਮ ਵੱਡਾ ਹੈ? ਤੇ ਉਹਨਾਂ ਨੇ ਪਤਾ ਕੀ ਜਵਾਬ ਦਿੱਤਾ ਸੀ? ਉਹਨਾਂ ਆਖਿਆ ਸੀ, ਪ੍ਰੇਮ ਵੱਡਾ ਹੈ, ਪਰ ਪ੍ਰੇਮ ਤਾਂ ਵੱਡਾ ਹੈ ਜੇ ਨੇਮ ਦੇ ਬੂਹੇ ਚੋਂ ਨਿਕਲ ਕੇ ਆਏ। ਧਿਆਨ ਦੇਣਾ। ਪ੍ਰੇਮ ਵੱਡਾ ਹੈ, ਪਰ ਤਾਂ ਵੱਡਾ ਹੈ ਜੇ ਨੇਮ ਦੇ ਬੂਹੇ ਚੋਂ ਨਿਕਲ ਕੇ ਆਏਗਾ। ਜੇ ਨੇਮ ਦੇ ਬੂਹੇ ਚੋਂ ਨਿਕਲ ਕੇ ਨਹੀਂ ਆਇਆ ਤੇ ਫਿਰ ਸਮਝ ਲੈਣਾ ਉਹ ਪ੍ਰੇਮ ਵੀ ਵੱਡਾ ਨਹੀਂ। ਗੱਜ ਕੇ ਆਖੋ ਸਤਿਨਾਮ। ਬੜੀ ਬਰੀਕ ਬਾਤ ਹੈ, ਸੰਭਾਲਿਓ, ਇਹ ਲੋੜ ਜ਼ਿੰਦਗੀ 'ਚ ਆਉਂਦੀਆਂ ਨੇ। ਫਿਰ ਉਹਨਾਂ ਮਹਾਂਪੁਰਸ਼ਾਂ ਨੇ ਇੱਕ ਮਿਸਾਲ ਦਿੱਤੀ ਸੀ, ਕਹਿੰਦੇ ਪਾਣੀ ਪਾਣੀ ਹੈ, ਪਾਣੀ ਪਾਣੀ ਹੈ, ਨਾ ਮਿਲੇ ਜੀਵਨ ਖਤਮ ਹੋ ਜਾਂਦਾ ਹੈ। ਕਿੱਡੀ ਅਹਿਮੀਅਤ ਹੈ ਪਾਣੀ ਦੀ। 4 ਦਿਨ ਪਾਣੀ ਨਾ ਮਿਲੇ, ਜੀਵਨ ਖਤਮ। 5 ਦਿਨ ਪਾਣੀ ਨਾ ਮਿਲੇ, 2 ਦਿਨ ਪਾਣੀ ਨਾ ਮਿਲੇ, ਕੀ ਹਾਲ ਹੈ? ਕਹਿੰਦੇ ਪਾਣੀ ਦੀ ਕਿੰਨਾ ਮੁੱਲ ਹੈ, ਕਿੰਨੀ ਕੀਮਤ ਹੈ। 2 ਦਿਨ ਨਾ ਮਿਲੇ, 4 ਦਿਨ ਨਾ ਮਿਲੇ, ਜੀਵਨ ਖਤਮ ਹੋ ਜਾਂਦਾ। ਪਰ ਕਹਿੰਦੇ ਹੈ ਪਾਣੀ ਹੈ, ਜੇ ਕਿਤੇ ਜ਼ਿਆਦਾ ਆ ਜੇ ਹੜ੍ਹ ਵਾਂਗੂ ਤੇ ਕਈ ਕੁਝ ਨੁਕਸਾਨ ਵੀ ਕਰ ਜਾਂਦਾ। ਜੇ ਜ਼ਿਆਦਾ ਆ ਜੇ, ਹੈ ਪਾਣੀ ਹੈ। ਕਹਿੰਦੇ ਪ੍ਰੇਮ ਵੱਡਾ ਹੈ, ਪ੍ਰੇਮ ਵੱਡਾ ਹੈ, ਪਰ ਜੇ ਨੇਮ ਦੇ ਬੂਹੇ ਚੋਂ ਆਏਗਾ ਨਾ ਲੰਘ ਕੇ, ਤੇ ਫਿਰ ਕਈ ਕੁਝ ਸਵਾਰ ਕੇ ਜਾਏਗਾ। ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ ਜੀ।
ਪਾਣੀ ਪਾਣੀ ਹੈ, ਜਦੋਂ ਮਿਲਦਾ ਹੈ ਤੇ ਜੀਵਨ ਦੀ ਲੀਲਾ ਤੁਰਦੀ, ਪਰ ਇਹੋ ਪਾਣੀ ਹੜ੍ਹ ਦੇ ਰੂਪ ਚ ਆ ਜੇ, ਕਿੰਨੀਆਂ ਲੀਲਾਂ ਰੋੜ੍ਹ ਕੇ ਲੈ ਜਾਂਦਾ ਹੈ ਇਹੋ ਪਾਣੀ। ਕਹਿੰਦੇ ਪ੍ਰੇਮ ਜਦੋਂ ਨੇਮ ਦੇ ਬੂਹੇ ਚੋਂ ਲੰਘ ਕੇ ਆਏਗਾ ਤੇ ਫਿਰ ਤੇਰੇ ਜੀਵਨ ਨੂੰ ਜਿਹੜੀ ਅਸਲੀ ਲੀਲਾ ਦੇਗਾ। ਗੱਜ ਕੇ ਆਖੋ ਸਤਿਨਾਮ।
ਵਾਹਿਗੁਰੂ ਜੀ।
ਇਸ ਕਰਕੇ ਜਿਹੜੇ ਫੜ੍ਹਾਂ ਮਾਰਦੇ, ਉਹਨਾਂ ਨੂੰ ਸ਼ਾਇਦ ਇਸ ਗੱਲ ਤੋਂ ਕੁਝ ਸਿੱਖਿਆ ਮਿਲ ਜੇ ਕਿ ਨੇਮ ਦੀ ਲੋੜ ਨਹੀਂ, ਪ੍ਰੇਮ ਵੱਡਾ। ਕਹਿੰਦੇ ਪ੍ਰੇਮ ਉਹ ਵੱਡਾ ਜਿਹੜਾ ਨੇਮ ਦੇ ਬੂਹੇ ਚੋਂ ਲੰਘ ਕੇ ਆਏਗਾ। ਗੁਰੂ ਨਾਨਕ ਧੰਨ ਧੰਨ ਗੁਰੂ, ਸਾਰੀ ਸੰਗਤ ਧੰਨ।